ਅੱਜ ਦੇ ਜਿਹੜੇ ਧਰਨਿਆਂ ਦਾ ਪ੍ਰੋਗਰਾਮ ਸੀ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਕਾਰਵਾਈ ਹੈ ਜਿਹੜੀ ਅੱਗੇ ਪਾਈ?
ਦੇਖੋ, ਅੱਜ ਦਾ ਰੋਸ ਪ੍ਰੋਟੈਸਟ ਹੈ ਜੀ ਧਰਨਿਆਂ ਦੇ ਖਿਲਾਫ। ਜਿਹੜਾ ਭਗਵੰਤ ਮਾਨ ਦੇ ਮੀਟਿੰਗ 'ਚੋਂ ਵਾਕਆਊਟ ਕਰ ਗਿਆ, ਉਹਦੇ ਰੋਸ ਵਜੋਂ ਅਸੀਂ ਸਾਰੇ ਪੰਜਾਬ ਦੇ ਵਿੱਚ MLA ਦੇ ਧਰਨਾ ਲਾਇਆ ਸੀ। ਆਮ ਲੋਕਾਂ ਨੂੰ, ਸੋਨੂੰ ਮੀਡੀਆ ਰਾਹੀਂ ਅਸੀਂ ਗੱਲ ਦੱਸੀ ਵੀ ਗੱਲ ਕੀ ਸੀ, ਕੀ ਕਰਨ ਜਾ ਰਹੇ ਸੀ ਅਸੀਂ, ਕਿਹੜੀਆਂ ਮੰਗਾਂ ਤੇ ਅਸੀਂ ਅੱਜ ਪ੍ਰੋਟੈਸਟ ਰੱਖਿਆ ਸੀ। ਉਹਦੇ ਰੋਸ ਦੇ ਵਿੱਚੋਂ ਅੱਜ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੀਆਂ SKM ਨਾਲ ਸੰਬੰਧਿਤ ਜਥੇਬੰਦੀਆਂ ਦਾ ਇਹ ਲਿਖਿਆ ਪ੍ਰੋਗਰਾਮ ਹੈ। ਇਹ 12 ਤੋਂ 3 ਵਜੇ।
ਜਿਵੇਂ ਹੁਣ ਤੁਸੀਂ ਜਿਹੜਾ ਚੰਡੀਗੜ੍ਹ ਕੂਚ ਦਾ ਸੀਗਾ ਪਹਿਲਾ ਪ੍ਰੋਗਰਾਮ, ਹੁਣ ਉਹ ਅਗਲੀ ਰਣਨੀਤੀ ਕੀ ਹੈ ਅੱਜ ਦੇ ਜਿਹੜੇ ਪ੍ਰੋਟੈਸਟ ਤੋਂ ਬਾਅਦ?
ਦੇਖੋ, ਰਣਨੀਤੀਆਂ ਬਣਦੀਆਂ ਰਹਿੰਦੀਆਂ ਨੇ, ਉਹਦੇ ਸਾਥ ਮੀਟਿੰਗ ਲਾਵਾਂਗੇ ਅਸੀਂ। 15 ਤਰੀਕ ਦੀ ਮੀਟਿੰਗ ਰੱਖੀ ਹੋਈ ਹੈ SKM ਦੀ, ਉਹਦੇ ਵਿੱਚ ਅਗਲਾ ਪ੍ਰੋਗਰਾਮ ਕੀ ਕਰਨਾ ਉਹਦੇ ਬਾਰੇ ਵਿਚਾਰ ਕੀਤਾ ਜਾਊ, ਆਹ ਚਰਚਾ ਸਾਰੀ ਲਈ ਜਾਊਗੀ, ਅਗਲਾ ਪ੍ਰੋਗਰਾਮ ਦੇਖੋ।
ਪ੍ਰਧਾਨ ਜੀ, ਏਕਤਾ ਵਾਲੀ ਮੀਟਿੰਗ ਨੂੰ ਲੈ ਕੇ ਕੀ ਕੋਈ ਅਪਡੇਟ ਹੈ ਕਿ ਕਦੋਂ ਹੁਣ ਹੋਣ ਜਾ ਰਹੀ ਹੈ? ਕੀ ਸੱਦਾ ਪੱਤਰ ਦਿੱਤਾ ਖਨੌਰੀ ਦੇ ਸ਼ੰਭੂ ਨੇ ਤੁਹਾਨੂੰ?
ਏਕਤਾ ਤਾਂ ਉਹਨਾਂ ਨੇ ਉਹ 19 ਤਰੀਕ ਦੀ ਉਹਨਾਂ ਦੀ ਮੀਟਿੰਗ ਆ 19 ਮਾਰਚ ਦੀ। ਆਹ ਸਾਡੇ ਪ੍ਰੋਗਰਾਮ ਆ ਗਏ, ਕੁਛ ਇੱਧਰ ਦੀ ਸਰਕਾਰ ਦੇ ਨਾਲ ਖਿੱਚਾ ਹੋਈ ਹੈ, ਗ੍ਰਿਫਤਾਰ ਹੋਏ ਨੇ ਕਿਸਾਨ, ਅਸੀਂ ਵੀ ਪ੍ਰੋਗਰਾਮ 'ਚ ਉਲਝੇ ਹੋਏ ਹਾਂ। ਇਸ ਕਰਕੇ ਅਸੀਂ ਵਿਚਾਰਿਆ ਉਹਨਾਂ ਨੂੰ ਕੋਈ ਚਿੱਠ ਪੱਤਰ ਕੱਢੀਏ, ਕੋਈ ਗੱਲਬਾਤ ਆਪਸ ਵਿੱਚ ਅਗਾਂਹ ਚੱਲੇ।
ਦੁਬਾਰਾ ਹੋਈ ਕੋਈ ਗੱਲ ਉਦੋਂ ਬਾਅਦ?
ਨਹੀਂ, ਅਜੇ ਤੱਕ ਹੋਈ ਨਹੀਂ, ਕਰ ਲਾਂਗੇ।
ਪਹਿਲਾਂ ਕਿਸਾਨ ਵਿਰੋਧ ਕਰਦੇ ਸੀ ਭਾਜਪਾ ਆਗੂਆਂ ਦਾ, ਜਦੋਂ ਵੋਟਾਂ ਪਈਆਂ ਸੀ ਪਿੰਡਾਂ 'ਚ ਵਿਰੋਧ ਹੁੰਦੇ ਸੀ। ਹੁਣ ਤੁਸੀਂ ਕਿਹਾ ਸੀ 2027 ਦੇ ਵਿੱਚ ਭਗਵੰਤ ਮਾਨ ਨੂੰ ਵੀ ਸਾਹਮਣਾ ਕਰਨਾ ਪੈ ਸਕਦਾ।
ਦੇਖੋ, ਇਹ ਗੱਲ ਤਾਂ ਅਸੀਂ ਇਹ ਤਾਂ ਕਿਆਸੀਆਂ ਹੋਈਆਂ ਨੇ, ਜਦੋਂ ਡਿਸੀਜਨ ਹੋ ਜਾਂਦਾ ਉਦੋਂ ਬਾਅਦ ਕਹਿਣਾ ਪੈ ਸਕਦਾ। ਦੇਖੋ, ਕਿਸੇ ਵੀ ਪਾਰਟੀ ਨੂੰ ਜਦੋਂ ਕਿਸੇ ਦੀ ਸਰਕਾਰਾਂ ਨਾਲ ਜਾਂ ਕਿਸਾਨ ਜਥੇਬੰਦੀਆਂ ਨਾਲ ਦੁਰਵਿਹਾਰ ਕਰਦਾ ਕੋਈ ਬੰਦਾ, ਫਿਰ ਉਹਦਾ ਤਾਂ ਵਿਰੋਧ ਹੋਊਗਾ ਹੀ। ਜੇ ਫਰਜ਼ ਕਰ ਲਓ ਉਹਨਾਂ ਨੇ ਮਤਲਬ BJP ਨੇ ਹੁਣ ਸਾਡੇ ਨਾਲ ਉੱਥੇ ਇੰਨਾ ਵਿਹਾਰ ਕੀਤਾ ਸੀਗਾ ਦਿੱਲੀ ਦੇ ਵਿੱਚ, ਉਹਦੇ ਚੋਂ ਤੰਗ ਆਏ ਕਿਸਾਨਾਂ ਨੇ BJP ਦਾ ਵਿਰੋਧ ਵੀ ਕੀਤਾ, ਪ੍ਰਦਰਸ਼ਨ ਵੀ ਕੀਤਾ। ਹੁਣ ਇਹ ਜਥੇਬੰਦੀਆਂ ਵਿਚਾਰਨਗੀਆਂ ਸਾਰਾ ਪ੍ਰੋਸੈਸ ਦੇ ਵਿੱਚ ਇਹਦਾ ਅਮਲ ਕਿਵੇਂ ਰਿਹਾ, ਸਾਡੇ ਨਾਲ ਚੱਲਿਆ ਕਿਵੇਂ। ਅਸੀਂ ਨੈਗੇਟਿਵ ਗੱਲਾਂ ਨਹੀਂ, ਪੋਜ਼ੀਟਿਵ ਗੱਲਾਂ ਵੀ ਦੇਖਾਂਗੇ, ਪੋਜ਼ੀਟਿਵ ਕੀ ਰਹੀਆਂ, ਨੈਗੇਟਿਵ ਕੀ ਰਹੀਆਂ। ਜੇ ਹੁਣ ਇਹ ਵਿਹਾਰ ਆਪਦੇ ਦਰੁਸਤ ਨਹੀਂ ਕਰਦੇ, ਫਿਰ ਕਿਸਾਨ ਜਥੇਬੰਦੀਆਂ ਕਿਸੇ ਟਾਈਮ ਵੀ ਕੋਈ ਡਿਸੀਜਨ ਲੈ ਸਕਦੀਆਂ।
ਤਾਂ ਝੋਨੇ ਨੂੰ ਲੈ ਕੇ ਕਿਵੇਂ ਦੇਖਦੇ ਹੋ? ਤੁਸੀਂ ਮੀਟਿੰਗ 'ਚ ਕਿਹਾ ਸੀ ਕਿ ਝੋਨੇ ਦੀ ਲਵਾਈ ਨੂੰ ਲੈ ਕੇ ਸਹਿਮਤੀ ਬਣੀ ਸੀ ਮੁੱਖ ਮੰਤਰੀ ਦੇ।
ਝੋਨੇ ਦੀ ਲਵਾਈ ਨੂੰ ਲੈ ਕੇ ਕੋਈ ਜ਼ਿਆਦਾ ਬਹਿਸ ਨਹੀਂ ਹੋਈ, ਉਹ ਤੇ ਸਹਿਮਤੀ ਦਿੱਤੀ ਆ। ਮੁੱਖ ਮੰਤਰੀ ਕਨਵਿੰਸ ਹੋਇਆ ਉੱਤੇ ਵੀ 1 ਤਰੀਕ ਨੂੰ ਆਪਾਂ ਨੂੰ ਝੋਨਾ ਲਾਉਣ ਦੀ, ਜੇ ਜਿਹੜਾ ਝੋਨੇ ਦੀ ਵਿਕਰੀ ਦੀ ਦਿੱਕਤ ਆਉਂਦੀ ਹੈ, ਪਰਾਲੀ ਨੂੰ ਦਾ ਧੂੰਆਂ ਬਣਦਾ ਹੈ, ਉਹਨੂੰ ਪਰਾਲੀ ਨੂੰ ਦੱਬਣ ਦੁੱਬਣ ਦੀ ਦਿੱਕਤ ਆਉਂਦੀ ਹੈ, ਉਹ ਆਪਾਂ ਸਮਾਂ ਵਧਾ ਲਈਏ। ਉਹ ਤੇ ਇੱਕ ਤੇ ਸਹਿਮਤੀ ਹੋ ਗਈ ਸੀ, ਉਹ ਹੁਣ ਰੱਦ ਕਰਤੀ। ਦੇਖੋ ਕੀ ਹੈ ਉਹਦੇ ਤੇ ਗਾਹਾਂ ਗੱਲ।
ਹਰਿਆਣਾ ਦੇ ਮੁੱਖ ਮੰਤਰੀ ਦਾ ਬਿਆਨ ਆਉਂਦਾ, ਉਸ ਤੋਂ ਬਾਅਦ ਉਹਨੇ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਗੱਲਾਂ ਨਹੀਂ ਸੁਣ ਰਹੀ, ਮੰਗਾਂ ਨਹੀਂ ਮੰਨ ਰਹੀ, ਉਹ ਉਹਨਾਂ ਨੂੰ ਭੜਕਾ ਰਹੀ ਹੈ। ਇਹ ਕਿਵੇਂ ਦੇਖਦੇ ਹੋ ਪਹਿਲੀ ਵਾਰ BJP ਦੇ?
ਉਹ ਡਬਲ ਇੰਜਨ ਸਰਕਾਰ ਹੈ, ਉਹ ਹੁਣ ਉਹਨੇ ਕਿੰਨੇ ਕੁ ਪੰਜਾਬ ਹਰਿਆਣਾ ਦੇ ਸਰਕਾਰ ਉਹਨੂੰ ਕਹੇ ਵੀ ਤੂੰ ਕੌਮੀ ਖੇਤੀ ਨੀਤੀ ਰੱਦ ਕਰ ਦੇ, ਪੰਜਾਬ ਵਾਲਿਆਂ ਨੇ ਤਾਂ ਕਰਤੀ। ਜਿਹੜਾ ਪੰਜਾਬ ਵਾਲਿਆਂ ਨੇ ਪੋਜ਼ੀਟਿਵ ਕੀਤਾ ਹੈ, ਤੂੰ ਤਾਂ ਉਹ ਤਾਂ ਕਰਕੇ ਦਿਖਾ ਪਹਿਲਾਂ, ਤੂੰ ਉਹਨਾਂ ਦੇ ਬਰਾਬਰ ਤਾਂ ਆ ਜਾ। ਦੇਖੋ, ਸਾਡੇ ਨਾਲ ਇਹਨਾਂ ਦੀ ਗੱਲਬਾਤ ਟੁੱਟ ਗਈ, ਮੁੱਖ ਮੰਤਰੀ ਗੱਲਬਾਤ ਚੋਂ ਭੱਜ ਗਿਆ, ਇਹ ਨੈਗੋਸ਼ੀਏਸ਼ਨ ਨਹੀਂ ਕੀਤੀ, ਇਹ ਵੱਖਰੀ ਗੱਲ ਹੈ। ਪਰ ਆਹ ਕੰਮ ਤਾਂ ਉਹਨਾਂ ਨੇ ਵਧੀਆ ਕੀਤਾ ਨਾ, ਜਿਹੜਾ ਕੌਮੀ ਖੇਤੀ ਨੀਤੀ ਰੱਦ ਕੀਤੀ ਹੈ, ਇਹ ਤਾਂ ਅਸੀਂ ਸ਼ਲਾਘਾ ਕੀਤੀ ਹੈ। ਉਹ ਤਾਂ ਕਰਦੇ, ਆਪ ਤਾਂ ਕਰਦੇ ਉਹ।
ਰਵਨੀਤ ਬਿੱਟੂ ਦਾ ਬਿਆਨ ਤੁਸੀਂ ਕਹਿ ਰਹੇ ਹੋ ਕਿ 27 ਦੇ ਵਿੱਚ ਉਹ ਕਹਿ ਰਹੇ ਕਿਸਾਨਾਂ ਨੂੰ ਡਿਬਰੂਗੜ੍ਹ ਭੇਜਾਂਗੇ।
ਡਿਬਰੂਗੜ੍ਹ ਭੇਜਣ ਦੀ ਗੱਲ ਕਰ ਰਹੇ ਨੇ ਹੁਣ।
ਬਿੱਟੂ ਦਾ, ਹਾਂ, ਉਹਦਾ ਮੈਂ ਸੁਣਿਆ ਨਹੀਂ, ਮੈਨੂੰ ਦੱਸਿਆ ਸਾਥੀਆਂ ਨੇ ਵੀ ਉਹਨੇ ਬਿਆਨ ਦਿੱਤਾ ਵੀ ਜਦੋਂ 2027 ਦੇ ਵਿੱਚ ਸਾਡੀ ਸਰਕਾਰ ਆ ਗਈ, ਅਸੀਂ ਇਹਨਾਂ ਨੂੰ ਡਿਬਰੂਗੜ੍ਹ ਭੇਜ ਦਾਂਗੇ। ਡਿਬਰੂਗੜ੍ਹ ਤੋਂ ਗਾਹਾਂ ਭਲਾ ਐਂ ਦੱਸੋ, ਜਦੋਂ ਅਸੀਂ ਘਰੋਂ ਉੱਠ ਕੇ ਜੇਲ੍ਹ 'ਚ ਆ ਗਏ, ਉਹ 2 ਕਿਲੋਮੀਟਰ ਤੇ ਹੋ ਕਿ 200 ਕਿਲੋਮੀਟਰ ਦੂਰ ਹੋਈ, ਇਹਦਾ ਕੀ ਫਰਕ ਹੈ? ਉਹ ਸਾਨੂੰ ਕੋਈ ਫਰਕ ਨਹੀਂ ਪੈਣਾ।
ਇਹ ਬਿਆਨ ਕਿਸ ਸੰਦਰਭ 'ਚ ਲੱਗਦਾ ਤੁਹਾਨੂੰ ਇਹ?
ਦੇਖੋ, ਉਹਨਾਂ ਦੇ ਇਸ ਤਰ੍ਹਾਂ ਦੇ ਬਿਆਨ ਆਉਂਦੇ ਰਹਿੰਦੇ ਨੇ। ਇੱਕ ਵੈਸੇ ਕਿਸਾਨ ਮੂਵਮੈਂਟ ਦੇ ਖਿਲਾਫ ਇੱਕ ਮੈਂ ਤੁਹਾਨੂੰ ਸਾਫ਼ ਕਰਨੀ ਚਾਹੁੰਦਾ, ਕਿਸਾਨ ਮੂਵਮੈਂਟ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਐਗਜ਼ਾਮਪਲ ਬਣੀ ਹੋਈ ਹੈ। ਕਿਸਾਨ ਮੂਵਮੈਂਟ ਇੱਕ ਮੋਹਰਾ ਬਣੀ ਹੋਈ ਹੈ ਗਰੀਬ ਲੋਕਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ, ਬੇਰੁਜ਼ਗਾਰਾਂ ਦਾ, ਪਰਚੂਨ ਖੇਤਰ ਦਾ, ਛੋਟੀ ਇੰਡਸਟਰੀ ਦੀ ਇਹ ਮਦਈ ਹੈ। ਇਹ ਉਹਨਾਂ ਨੂੰ ਰੜਕ ਰਹੀ ਹੈ ਵੀ ਇਹਨੂੰ ਕਿਵੇਂ ਤੋੜ ਦਈਏ, ਕਿਵੇਂ ਚੁੱਪ ਕਰਾ ਦਈਏ। ਇਹੀ ਰੜਕਦੀ ਹੈ, ਇਹੀ ਰਾਹ ਦੇ ਵਿੱਚ ਰੋੜੇ ਨੇ। ਜਦੋਂ ਇਹਨਾਂ ਨੂੰ ਖਤਮ ਕਰਤਾ, ਉਹ ਆਪਦੀਆਂ ਪਾਲਿਸੀਆਂ ਲਾਗੂ ਕਰਕੇ ਤੁਹਾਡਾ ਸਾਰਾ ਹੜੱਪ ਕੇ ਲੈ ਜਾਣ।
ਬੀਜੇਪੀ ਬੰਦੀ ਸਿੰਘਾਂ ਦੀ ਰਿਹਾਈ ਕਰਨ ਜਾ ਰਹੀ ਹੈਗੀ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋਗੇ?
ਠੀਕ ਹੈ ਜੀ,
ਦੇਖੋ, ਇਹ ਉਹਨਾਂ ਦਾ ਫੈਸਲਾ ਜੀ, ਬੀਜੇਪੀ ਦਾ ਫੈਸਲਾ ਤੇ ਬੰਦੀ ਸਿੰਘਾਂ ਦਾ ਫੈਸਲਾ, ਇਹ ਉਹਨਾਂ ਦੇ ਬਾਰੇ ਹੈ।
ਠੀਕ ਹੈ।
Okay, thank you.
ਮੇਰਾ ਨਾਮ ਜਗਤਾਰ ਸਿੰਘ ਲੱਡੀ, BKU Ugrahan Sangrur block ਦਾ ਜਨਰਲ ਸਕੱਤਰ।
ਜਗਤਾਰ, ਕੀ ਕਹਿਣਾ ਚਾਹੁੰਦੇ ਹੋ? 5 ਤਰੀਕ ਨੂੰ ਚੰਡੀਗੜ੍ਹ ਕੂਚ ਕਰਨਾ ਤੇ ਰਸਤੇ ਦੇ ਵਿੱਚ ਰੋਕ ਲਿਆ ਗਿਆ ਤੇ ਅੱਜ ਹੁਣ MLA ਦਾ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ।
ਆਹ ਭਗਵੰਤ ਮਾਨ ਸਾਹਿਬ ਆਪਣਾ ਜਲੂਸ ਆਪ ਕਢਾ ਰਹੇ ਨੇ, ਜਿਹੜੇ ਕਿ 5 ਤਰੀਕ ਨੂੰ ਉੱਥੇ ਕਿਸਾਨਾਂ ਨੇ ਜਾਣਾ ਸੀ, ਸ਼ਾਂਤਮਈ ਤਰੀਕੇ ਨਾਲ ਆਪਣੀ ਜਗ੍ਹਾ ਮੰਗ ਰਹੇ ਨੇ, ਉੱਥੇ ਜਾ ਕੇ ਆਪਣੀ ਗੱਲ ਰੱਖਣੀ ਸੀ। ਤੇ ਅੱਜ ਵੀ ਆਹ ਲੋਕ ਸ਼ਾਂਤਮਈ ਤਰੀਕੇ ਨਾਲ ਆ ਕੇ ਬੈਠੇ ਨੇ। ਪਹਿਲਾਂ ਵੀ 6 ਦਿਨ ਅਸੀਂ BKU Ugrahan ਵੱਲੋਂ ਬਹਿ ਕੇ ਆਏ ਹਾਂ ਚੰਡੀਗੜ੍ਹ ਦੇ ਵਿੱਚ, ਕਿਸੇ ਨੇ ਫੁੱਲ ਨਹੀਂ ਤੋੜਿਆ, ਕਿਉਂਕਿ 13 ਮਹੀਨੇ ਆ ਲੋਕ ਦਿੱਲੀ ਬੈਠੇ ਰਹੇ ਨੇ। ਇਹਨਾਂ ਦੇ ਜਿਹੜੀ ਅੰਦਰ ਖੋਪੜਾ ਖੋਪੜੀ ਮੱਚ ਰਹੀ ਆ ਭਗਵੰਤ ਮਾਨ ਸਾਹਿਬ ਦੇ, BJP ਦੀ ਸਾਰੀ ਬੋਲੀ ਬੋਲ ਰਿਹਾ ਤੇ ਉਹਨਾਂ ਲਈ ਪਾਲਿਸੀ ਲਾਗੂ ਕਰ ਰਿਹਾ। ਜਿਵੇਂ ਉਹ ਕਹਿੰਦੇ ਨੇ ਵੀ ਅਸੀਂ ਹਰਿਆਣੇ ਚੋਂ ਦਿੱਲੀ 'ਚ ਨਹੀਂ ਲੋਕਾਂ ਨੂੰ ਐਂਟਰ ਹੋਣ ਦਿੰਦੇ, ਤੇ ਐਵੇਂ ਜਿਵੇਂ ਆਹ ਕਹਿੰਦਾ ਵੀ ਮੈਂ ਪੰਜਾਬ ਦੇ ਜਿਹੜੇ ਲੋਕ ਨੇ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਐਂਟਰ ਨਹੀਂ ਹੋਣ ਦਿੰਦਾ। ਪਰ ਆਹ ਲੋਕਾਂ ਨੇ ਭਗਵੰਤ ਮਾਨ ਸਾਹਿਬ ਨੂੰ ਸੋਚ ਲੈਣਾ ਚਾਹੀਦਾ ਵੀ ਚੰਡੀਗੜ੍ਹ ਦੇ ਵਿੱਚ ਤੈਨੂੰ ਬਿਠਾਇਆ, ਲੋਕਾਂ ਨੇ ਤੈਨੂੰ ਵਾੜਿਆ ਚੰਡੀਗੜ੍ਹ ਦੇ ਵਿੱਚ ਜਿਹੜਾ CM ਬਣਾ ਕੇ। ਨਹੀਂ ਭਗਵੰਤ ਮਾਨ ਸਾਹਿਬ, ਤੁਸੀਂ ਇੱਕ ਸਤੌਜ ਤੱਕ ਸਹਿਮਤ ਤੇ ਜਿਹੜਾ ਕਿ ਤੁਹਾਨੂੰ ਲੋਕਾਂ ਨੇ MP ਬਣਾਇਆ, ਤੁਹਾਨੂੰ ਲੋਕਾਂ ਨੇ ਸਰਕਾਰੀ ਜਾਇਦਾਦਾਂ ਦੇ ਵਿੱਚ, ਪ੍ਰਾਪਰਟੀਆਂ ਦੇ ਵਿੱਚ ਵਾੜਿਆ ਲੋਕਾਂ ਨੇ। ਤੁਸੀਂ ਆਹ ਲੋਕਾਂ ਤੋਂ ਆਪਣੇ ਹੱਕ ਖੋਹਣੇ ਚਾਹੁੰਦੇ ਹੋ ਵੀ ਜਿਹੜੇ ਲੋਕ ਆਪਣੇ ਹੱਕ ਮੰਗਦੇ ਨੇ। ਪਰ ਆਹ ਭਗਵੰਤ ਮਾਨ ਸਾਹਿਬ, ਬਾਹਲਾ ਸਮਾਂ ਆਹ ਲੋਕਾਂ ਨੇ ਐ ਨਹੀਂ ਦਬਲੇ ਰਹਿਣਾ, ਐ ਨਹੀਂ ਸੋਤੋਂ ਦਬਾਏ ਜਾਣਾ। ਆਹ ਲੋਕਾਂ ਨੇ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਸੜਕਾਂ ਤੇ ਨਿਕਲਣਾ, ਕਿਉਂਕਿ ਸਾਡੀ ਮਜਬੂਰੀ ਬਣੂ ਲੋਕਾਂ ਦੀ। ਕਦੇ ਆਹ ਕਹਿੰਦਾ ਵੀ ਕਿਸਾਨ ਆਹ ਸੜਕਾਂ ਰੋਕਦੇ ਨੇ। ਭਲਾ ਇਹਨੂੰ ਐ ਪੁੱਛੋ, ਜਿੱਦੇ ਇਹਨੇ ਕਿਸਾਨ ਆਗੂਆਂ ਨੂੰ ਘਰਾਂ ਚੋਂ ਅਰੈਸਟ ਪਾਈ ਆ, ਕਿਸਾਨਾਂ ਦਾ ਸਾਡਾ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆ ਗਿਆ ਵੀ ਜਿੱਥੇ ਪੁਲਿਸ ਰੋਕੂਗੀ ਸੜਕ ਤੇ ਨਹੀਂ ਬੈਠਣਾ, ਸਾਈਡ ਤੇ ਬੈਠਣਾ। ਅਸੀਂ ਘਰਾਚੋਂ ਪਾਥੀਆਂ ਵਾਲੀ ਮੰਡੀ ਦੇ ਵਿੱਚ ਬੈਠੇ ਹਾਂ, ਸਾਈਡ ਤੇ, ਕੋਈ ਸੜਕ ਤੇ ਨਹੀਂ ਬੈਠੇ। ਉੱਥੋਂ ਆਉਂਦੇ ਕਿਸਾਨ ਆਗੂਆਂ ਨੂੰ ਪਿੰਡਾਂ ਦੇ ਵਿੱਚੋਂ ਰਾਹਾਂ 'ਚੋਂ ਅਰੈਸਟ ਕਰਨਾ ਕੀ ਭਲਾ ਇਹਨੂੰ ਸੋਭਾ ਦਿੰਦਾ? ਕਿਉਂਕਿ ਜਿਹੜਾ ਆਹ ਢੋਲ ਪਿੱਟਦੇ ਤੇ ਇਮਾਨਦਾਰੀ ਦਾ, ਇਹਨਾਂ ਦੇ ਕਿੰਨੇ MLA ਨੇ, ਕਿੰਨੇ ਵਾਰੀ ਇਹਨਾਂ ਨੇ ਮੂੰਹ ਦੀ ਖਾਧੀ ਆ। ਜੇ ਕੋਈ ਇਹਨਾਂ ਨੇ ਪਰਚਾ ਪਾਇਆ, ਜਿਵੇਂ ਪੱਤਰਕਾਰ ਭਰਾ ਤੇ ਪਾਇਆ ਸਿੱਧੂ ਤੇ, ਉਹ ਵਾਪਸ ਲੈਣਾ ਪੈ ਗਿਆ। ਕਿਉਂ? ਲੋਕਾਂ ਦੀ ਆਵਾਜ਼ ਆਹ, ਤੇ ਲੋਕਾਂ ਨੇ ਐ ਨਹੀਂ ਨੱਪਿਆ ਜਾਣਾ। ਆਹ ਲੋਕ ਜਦੋਂ ਵੀ ਆਏ ਨੇ, ਆਪਣੀ ਗੱਲ ਸੁਣਾਉਣ ਆਏ ਨੇ, ਤੇ ਆਹ ਲੋਕਾਂ ਦੀਆਂ ਜਾਇਜ਼ ਮੰਗਾਂ ਨੂੰ ਹਜੇ ਵੀ ਇਹਨੂੰ ਮੰਨ ਲੈਣਾ ਚਾਹੀਦਾ। ਨਹੀਂ ਆਹ ਲੋਕ ਨਹੀਂ ਐ ਦਬ ਕੇ ਕੁਚਲੇ ਰਹਿਣੇ।
ਨਾਮ ਹੈ ਜੀ?
ਮੈਂ ਭੁਪਿੰਦਰ ਸਿੰਘ ਲੌਂਗੋਵਾਲ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ ਜੀ।
ਭੁਪਿੰਦਰ, ਜੇ ਗੱਲ ਕੀਤੀ ਜਾਵੇ, ਤੁਸੀਂ ਲਗਾਤਾਰ ਧਰਨੇ ਕਰ ਮੁਜ਼ਾਹਰੇ ਲਾ ਰਹੇ ਹੋ ਆਪਣੀਆਂ ਪੰਜਾਬ ਨਾਲ ਸੰਬੰਧਿਤ ਮੰਗਾਂ ਨੂੰ ਲੈ ਕੇ, ਪਰ ਹੁਣ ਕੀ ਲੱਗਦਾ ਤੁਹਾਨੂੰ ਆਪਣੀ ਹੀ ਰਾਜਧਾਨੀ ਦੇ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ?
ਬਿਲਕੁਲ ਜੀ, ਪਹਿਲਾਂ ਦੇਖੋ ਕੇਂਦਰ ਸਰਕਾਰ ਦੇ ਖਿਲਾਫ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਘੋਲ ਲੜਿਆ ਤਾਂ ਸਾਨੂੰ ਦਿੱਲੀ ਜਾਣ ਤੋਂ ਕੇਂਦਰ ਸਰਕਾਰ ਨੇ ਰੋਕਿਆ। ਹੁਣ ਜਦੋਂ ਪੰਜਾਬ ਨਾਲ ਸੰਬੰਧਿਤ ਮਸਲੇ ਨੇ, ਪੰਜਾਬ ਕੀ ਹੈ, ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਵਿੱਚ ਅੱਜ ਖੇਤੀ ਕਰਨ ਲਈ ਸਾਡੇ ਕੋਲੇ ਪਾਣੀ ਨਹੀਂ ਹੈ ਪੂਰਾ। ਪੰਜਾਬ ਦੀ ਧਰਤੀ ਥੱਲੇ ਮਾਹਰ ਕਹਿੰਦੇ ਨੇ 2039 ਦੇ ਵਿੱਚ ਪਾਣੀ ਖਤਮ ਹੋ ਜਾਣਾ ਹੈ। ਤਾਂ ਜੇ ਸੰਯੁਕਤ ਕਿਸਾਨ ਮੋਰਚਾ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇਹ ਮੰਗ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਰਸਾਇਣਿਕ ਖੇਤੀ ਦੀ ਥਾਂ ਤੇ ਬਦਲਵਾਂ ਖੇਤੀ ਮਾਡਲ ਲਿਆਂਦਾ ਜਾਵੇ, ਜਿਹੜੀ ਖੇਤੀਬਾੜੀ ਪਾਲਿਸੀ ਪੰਜਾਬ ਸਰਕਾਰ 1 ਸਾਲ ਤੋਂ ਬਣਾ ਕੇ ਦੱਬੀ ਬੈਠੀ ਹੈ, ਉਹਦੇ ਸੋਧ ਕਰਕੇ ਉਹਨੂੰ ਲਾਗੂ ਕੀਤਾ ਜਾਵੇ, ਤਾਂ ਭਗਵੰਤ ਮਾਨ ਸਰਕਾਰ ਇਹ ਗੱਲ ਕਰਨ ਦੇ ਲਈ ਸਾਨੂੰ ਆਪਦੀ ਰਾਜਧਾਨੀ ਨਹੀਂ ਜਾਣ ਦਿੰਦਾ। ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਭਗਵੰਤ ਮਾਨ ਸਰਕਾਰ ਪੰਜਾਬ ਵਿਰੋਧੀ ਹੈ, ਪੰਜਾਬ ਦੇ ਪਾਣੀਆਂ ਦੀ ਵਿਰੋਧੀ ਹੈ ਤੇ ਪੰਜਾਬ ਦੀ ਖੇਤੀ ਦੀ ਵਿਰੋਧੀ ਹੈ। ਤੇ ਅਸੀਂ ਆਪਦੀ ਇਹ ਮੰਗ ਨੂੰ ਜੇ ਮੰਨ ਲਓ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਭਗਵੰਤ ਮਾਨ ਸਾਨੂੰ ਡੰਡੇ ਮਾਰ ਕੇ ਦੱਬਦਾ ਹੈ, ਜੇਲ੍ਹਾਂ ਦੇ ਰਾਹੀਂ ਸਾਨੂੰ ਸਪਰੈਸ ਕਰਨਾ ਚਾਹੁੰਦਾ ਹੈ। ਪਰ ਇਹ ਮੰਗ ਦੱਬੀ ਨਹੀਂ ਰਹਿਣੀ, ਕਿਉਂਕਿ ਪਾਣੀ ਨੇ ਖਤਮ ਹੋਣਾ ਹੀ ਹੋਣਾ ਹੈ। ਜਦੋਂ ਪੰਜਾਬ ਦਾ ਧਰਤੀ ਹੇਠਲਾ ਪਾਣੀ ਖਤਮ ਹੋ ਗਿਆ ਤਾਂ ਜਿਹੜਾ ਇੱਥੋਂ ਦਾ ਦੁਕਾਨਦਾਰ ਹੈ, ਜਿਹੜਾ ਇੱਥੋਂ ਦਾ ਛੋਟਾ ਵਪਾਰੀ ਹੈ, ਜਿਹੜਾ ਮਜ਼ਦੂਰ ਹੈ, ਜਿਹੜੇ ਆਮ ਲੋਕ ਨੇ, ਜਿਨ੍ਹਾਂ ਨੂੰ ਅੱਜ ਭਗਵੰਤ ਮਾਨ ਇਹ ਕਹਿ ਰਿਹਾ ਵੀ ਕਿਸਾਨ ਤਾਂ ਧਰਨੇ ਮੁਜ਼ਾਹਰੇ ਕਰਕੇ ਸੜਕਾਂ ਰੋਕਦੇ ਨੇ, ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਲੋਕਾਂ ਅੱਗੇ ਝੂਠ ਬੋਲ ਕੇ ਗੁੰਮਰਾਹ ਕਰ ਰਿਹਾ ਉਹਨਾਂ ਲੋਕਾਂ ਨੂੰ, ਤਾਂ ਉਹ ਲੋਕ ਵੀ ਸਾਡੇ ਨਾਲ ਲੱਗ ਕੇ ਭਗਵੰਤ ਮਾਨ ਦੇ ਗਲ ਪੈਣਗੇ। ਫਿਰ ਭਗਵੰਤ ਮਾਨ ਕੋਲੇ ਕੀ ਜਵਾਬ ਹੋਊਗਾ? ਇਸ ਕਰਕੇ ਜੈਨੂਅਨ ਮੰਗ ਹੈ, ਇਹਨੂੰ ਉਠਾ ਰਹੇ ਸੀ। ਇਸੇ ਤਰ੍ਹਾਂ ਆਬਾਦਕਾਰਾਂ ਨੂੰ ਜ਼ਮੀਨ ਦੇ ਮਾਲਕੀ ਹੱਕ ਦੇਣ ਦੀ ਮੰਗ ਹੈ, ਜਾਂ ਪੰਜਾਬ ਦੀਆਂ ਜਿਹੜੀਆਂ ਸਹਿਕਾਰੀ ਸੰਸਥਾਵਾਂ ਨੇ ਜਿਨ੍ਹਾਂ 'ਚ ਭ੍ਰਿਸ਼ਟਾਚਾਰ ਫੈਲਿਆ ਹੈ, ਉਹਨਾਂ ਦੇ ਖਿਲਾਫ ਜੇ ਅਸੀਂ ਉਂਗਲ ਧਰਦੇ ਹਾਂ, ਕਿਉਂਕਿ ਦੂਜੇ ਸੂਬਿਆਂ 'ਚ ਸਹਿਕਾਰੀ ਸੰਸਥਾਵਾਂ ਐਡਾ ਐਡੇ ਕੰਮ ਕਰ ਰਹੀਆਂ ਨੇ, ਪ੍ਰੋਡਕਸ਼ਨ ਕਰ ਰਹੀਆਂ ਨੇ, ਖੇਤੀ ਦੀ ਉਪਜ ਨੂੰ ਲੋਕਾਂ ਤੱਕ ਪਹੁੰਚਦਾ ਕਰ ਰਹੀਆਂ ਨੇ। ਸਾਡੇ ਪੰਜਾਬ 'ਚ ਮਿਲਕ ਫੈਡ ਹੈ, ਸ਼ੂਗਰ ਫੈਡ ਹੈ, ਵੇਰਕਾ ਹੈ, ਇਹਨਾਂ ਦੀ ਭ੍ਰਿਸ਼ਟ ਅਫਸਰਸ਼ਾਹੀ ਨੇ ਇਹਨਾਂ ਸੰਸਥਾਵਾਂ ਨੂੰ ਖਤਮ ਕਰਤਾ। ਜੇ ਉਹ ਗੱਲ ਉਠਾਉਣੇ ਆ, ਕੀ ਅਸੀਂ ਪੰਜਾਬ ਵਿਰੋਧੀ ਹੋ ਗਏ? ਇਹ ਸਾਰੇ ਪੰਜਾਬ ਦੇ ਆਮ ਲੋਕਾਂ ਦੀ, ਖਪਤਕਾਰਾਂ ਦੀਆਂ ਮੰਗਾਂ ਨੇ। ਇਹਦੇ ਤੇ ਅੱਜ ਅਸੀਂ ਬੈਠੇ ਹਾਂ। ਜੇ ਹਜੇ ਵੀ ਗੱਲ ਨਹੀਂ ਸੁਣਨਗੇ ਤਾਂ ਅੱਗੇ ਅਸੀਂ ਵੱਡਾ ਅੰਦੋਲਨ ਕਰਾਂਗੇ।
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਹਾਂ ਬਲਾਕ ਭਵਾਨੀਗੜ੍ਹ ਦਾ।
ਮਨਜੀਤ, ਅੱਜ SKM ਦੇ ਸੱਦੇ ਤੇ ਸਾਰੇ MLAਆਂ ਦੇ ਘਰਾਂ ਦੇ ਘਿਰਾਓ ਕੀਤੇ ਹੋਏ ਨੇ, ਕੀ ਕਹਿਣਾ ਉਹਨੂੰ, ਕਿਹੜੀਆਂ ਮੰਗਾਂ ਨੂੰ ਲੈ ਕੇ?
ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਕੁਝ ਮੰਗਾਂ ਮੰਨੀਆਂ ਹੋਈਆਂ ਨੇ, ਕੁਝ ਮੰਗਾਂ ਹੋਰ ਨੂੰ ਸੰਬੰਧ ਲੈ ਕੇ 5 ਤਰੀਕ ਦਾ ਮੋਰਚਾ ਹੀ ਚੰਡੀਗੜ੍ਹ ਦਾ, ਉਸ ਮੋਰਚੇ ਦੇ ਸੰਬੰਧ ਵਿੱਚ ਇਹਨਾਂ ਨੇ ਵੱਡੇ ਪੱਧਰ ਤੇ ਗ੍ਰਿਫਤਾਰੀਆਂ ਪਾਈਆਂ ਕਿਸਾਨਾਂ ਤੇ, ਵੱਡੀ ਧਾੜ ਪੁਲਿਸ ਦੀ ਚਾੜੀ ਇੱਥੇ ਦੀ ਭਗਵੰਤ ਮਾਨ ਸਰਕਾਰ ਨੇ। ਉਹਦੇ ਜਵਾਬ ਵਾਸਤੇ ਅੱਜ ਇਹਨਾਂ ਦੇ MLAਆਂ ਦੇ, ਇਹਨਾਂ ਦੇ ਮੰਤਰੀਆਂ ਦੇ 12 ਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੰਯੁਕਤ ਮੋਰਚੇ ਵੱਲੋਂ ਵੱਡੇ ਮੁਜ਼ਾਹਰੇ ਕਰਕੇ ਇਹਨਾਂ ਨੂੰ ਦੱਸਿਆ ਜਾ ਰਿਹਾ ਵੀ ਐ ਲੋਕਾਂ ਨੂੰ ਤੁਸੀਂ ਦੱਬ ਨਹੀਂ ਸਕੋਗੇ, ਲੋਕ ਕਦੇ ਧੱਕਿਆਂ ਨਾਲ ਨਹੀਂ ਦਬੇ, ਲੋਕਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ। ਮੁੱਖ ਮੰਤਰੀਆਂ ਗੈਰ ਜ਼ਿੰਮੇਵਾਰੀ ਨਾਲ ਤੂੰ ਮੀਟਿੰਗ 'ਚੋਂ ਭੱਜਿਆ, ਕਦੇ ਵੀ ਭੱਜਣ ਨਹੀਂ ਦਿੱਤਾ ਜਾਊਗਾ। ਕਿਉਂ? ਇਹਨਾਂ ਲੋਕਾਂ ਦੇ ਤੁਸੀਂ ਪਿੰਡਾਂ 'ਚ ਆਉਣਾ ਹੈ, ਅੱਜ ਤੁਹਾਡੇ 12 'ਚ ਬੈਠੇ ਨੇ, ਕੱਲ੍ਹ ਨੂੰ ਲੋਕਾਂ ਨੇ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹ ਉਹ ਲੋਕ ਨੇ ਜਿਹੜੇ ਕਦੇ ਡੰਡੇ ਨਾਲ ਨਹੀਂ ਦਬਾ ਸਕੇ। ਇੱਥੇ ਬਹੁਤ ਮੁੱਖ ਮੰਤਰੀ ਆਏ ਨੇ ਤੇ ਬਹੁਤ ਮੁੱਖ ਮੰਤਰੀ ਚਲੇ ਗਏ। ਤੂੰ ਵੱਡੇ ਦਾਅਵੇ ਕਰਕੇ ਆਇਆ ਤੀ, ਬੜੇ ਇਮਾਨਦਾਰੀ ਦੇ ਢੋਲ ਵਜਾਏ ਨੇ। ਜਿੱਥੇ ਅਸੀਂ ਖੜੇ ਹਾਂ ਅੱਜ MLA ਦੇ ਬਾਰ 'ਚ ਬੈਠੇ ਹਾਂ ਭਰਾਜ ਦੇ, ਜਿਹੜੀ ਲਗਭਗ ਸਾਨੂੰ ਸੁਣਨ 'ਚ ਗੱਲ ਆਈ ਆ ਵੀ ਪਹਿਲਾਂ 30 ਲੱਖ ਦੀ ਪ੍ਰਧਾਨਗੀ ਵੇਚੀ, ਫਿਰ ਉਹ 20 ਦਿਨ ਪੈਸੇ ਰੱਖ ਕੇ ਫਿਰ 50 ਲੱਖ ਦੀ ਪ੍ਰਧਾਨਗੀ ਵੇਚਤੀ। ਆਹ ਤੁਹਾਡੀ ਕਰਤੂਤ ਹੈ, ਉਹ ਲੋਕਾਂ ਦੇ ਸਾਹਮਣੇ ਅੱਜ ਤੁਹਾਡੀ ਇਮਾਨਦਾਰੀ ਦੇ ਜਿਹੜੇ ਤੁਸੀਂ ਢੋਲ ਵਜਾਉਂਦੇ ਹੋ। ਆਉਣ ਵਾਲੇ ਸਮਾਂ 'ਚ ਪਿੰਡਾਂ 'ਚ ਵੜਨਾ ਦੁੱਭਰ ਹੋਊਗਾ। ਲੋਕ ਉੱਠੇ ਹੋਏ ਆ, ਆਪਦੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਜਾਂਦਿਆਂ ਨੂੰ ਰੋਕਿਆ। ਆਉਣ ਵਾਲੀ 15 ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ, ਉਹ 'ਚ ਪ੍ਰੋਗਰਾਮ ਦੇ ਕੇ ਮੂੰਹ ਤੋੜਵਾਂ ਜਵਾਬ ਦੇਵਾਂਗੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ।
ਮੈਂ ਅਮਰੀਕ ਗੰਡੂਆ, ਜ਼ਿਲ੍ਹਾ ਪ੍ਰਧਾਨ BKU Ugrahan.
ਅੱਜ ਧਰਨਾ ਦਿੱਤਾ ਮੁੱਖ ਮੰਤਰੀ ਦਫ਼ਤਰ ਵਿੱਚ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਧਰਨੇ ਬਾਰੇ ਊਂ ਤਾਂ ਤੁਹਾਨੂੰ ਪਤਾ ਹੀ ਆ ਵੀ ਅਸੀਂ ਕਿਵੇਂ ਦਿੱਤਾ ਹੈ। ਜਿਹੜਾ ਅਸੀਂ 3 ਤਰੀਕ ਨੂੰ ਸਾਡਾ ਸੰਯੁਕਤ ਮੋਰਚਾ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ ਦਿੱਤੀ ਸੀ ਉਹਨੇ, ਉਸ ਮੀਟਿੰਗ ਦੇ ਵਿੱਚ ਜੋ ਗੱਲਬਾਤ ਚੱਲੀ ਤੇ ਸਾਡੇ ਸੰਯੁਕਤ ਮੋਰਚੇ ਦੇ ਆਗੂਆਂ ਨੇ ਕਿਹਾ, ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲੇ ਸਮਾਂ ਕਿੰਨਾ ਹੈ? ਉਹਨਾਂ ਨੇ ਸਮਾਂ ਦੱਸਿਆ, ਸਮਾਂ ਖੁੱਲ੍ਹਾ ਜੀ, ਜੋ ਖੁੱਲ੍ਹ ਕੇ ਗੱਲਾਂ ਕਰੀ ਚੱਲੋ। ਜਦੋਂ 8-7 ਮੰਗਾਂ ਤੇ ਗੱਲਬਾਤ ਚੱਲੀ, ਗੱਲਬਾਤ ਤੇ ਜੈਸ ਵੀ ਕੀਤਾ ਤੇ ਉਸ ਤੋਂ ਬਾਅਦ ਉਹਨੇ ਅੱਖਾਂ ਦੀ ਪ੍ਰੋਬਲਮ ਜੀ ਦੱਸੀ ਤੇ ਸਾਡੇ ਆਗੂਆਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਚਲੇ ਜਾਇਓ, ਮੰਤਰੀਆਂ ਦੀ ਦੋ ਦੀ ਡਿਊਟੀ ਲਾ ਦਿਓ। ਪਰ ਉਸ ਤੋਂ ਬਾਅਦ ਕਰਦਾ ਕਰਦਾ ਨਾਲ ਇਹ ਵੀ ਕਿਹਾ ਵੀ ਜੀ ਗੱਲਾਂ ਬਾਤਾਂ ਤਾਂ ਬਹੁਤੇ ਹੋ ਗਈ, ਬਹੁਤੇ ਰਹਿੰਦੀ ਹੈ, ਵੀ ਆਹ 5 ਤਰੀਕ ਵਾਲੇ ਮੋਰਚੇ ਦਾ ਕੀ ਕਰੋਗੇ? ਉਹ ਇੱਧਰੋਂ ਸਾਡੇ ਆਗੂਆਂ ਨੇ ਕਿਹਾ ਵੀ ਮੋਰਚਾ ਤਾਂ ਸਾਡਾ ਅਜੇ ਥਾਂ ਦੀ ਥਾਂ ਹੀ ਹੈ, ਜਦੋਂ ਇੱਧਰੋਂ ਮੰਗਾਂ ਦਾ ਕੋਈ ਨਿਖੇੜਾ ਹੋਊਗਾ ਉਦੋਂ ਦੇਖਾਂਗੇ, ਵਿਚਾਰ ਲਾਂਗੇ। ਪਰ ਜੇ ਕਹਿੰਦਾ ਮੋਰਚਾ ਤੁਹਾਡਾ ਜਾਰੀ ਹੈ ਫਿਰ ਕੋਈ ਮੰਗ ਨਹੀਂ। ਫਿਰ 2.5 ਘੰਟੇ ਕਹਿੰਦਾ ਮੇਰਾ ਟਾਈਮ ਜਾਣੀ ਕਾਹਤੋਂ ਖਰਾਬ ਕੀਤਾ ਜਾਣੀ ਐ ਰਵੱਈਏ ਦੇ ਵਿੱਚ ਉੱਠਦਾ ਉੱਠਦਾ ਜਾਂਦਾ ਜਾਂਦਾ ਪ੍ਰੈਸ ਦੇ ਵਿੱਚ ਨਾਲ ਇਹ ਕਹਿ ਗਿਆ ਵੀ ਫਿਰ ਉਹ ਵੀ ਮੰਗਾਂ ਕੈਂਸਲ ਜਿਹੜੀਆਂ 8 ਦੇ ਤੁਸੀਂ ਜੈਸ ਕਰਾਈ ਹੈ, ਕਰ ਲਓ ਜਿਹੜਾ ਕੁਝ ਕਰਨਾ ਹੈ। ਉਸ ਰਵੱਈਏ ਨੂੰ ਦੇਖ ਕੇ ਮੁੱਖ ਮੰਤਰੀ ਦੇ ਨੂੰ ਤੇ ਦੂਜੇ ਦਿਨ ਹੀ ਉਹਨੇ ਸਾਨੂੰ ਪਤਾ ਲੱਗ ਗਿਆ, ਤੜਕੇ ਉਹਨੇ ਫੋਰਸ ਚਾੜਤੀ, ਇੱਕ ਇੱਕ ਆਗੂ ਦੇ ਘਰੇ ਸਾਰਿਆਂ ਦੇ ਜਥੇਬੰਦੀਆਂ ਦੇ 100-100 ਬੰਦੇ ਦਾ ਕਾਫਲਾ ਬਣਾ ਕੇ ਭੇਜਿਆ, ਜਾਣੀ ਲੋਕਾਂ ਨੂੰ ਡਰਾਉਣ ਵਾਸਤੇ, ਲੋਕਾਂ ਨੂੰ ਧਮਕਾਉਣ ਵਾਸਤੇ। ਇਸ ਕਰਕੇ ਸਾਡੇ ਨਾਲ ਪਹਿਲੀ ਵਾਰੀ ਨਹੀਂ ਬਣਦਾ, ਇਹਨੇ ਥੋੜ੍ਹਾ ਜਿਹਾ ਹੋਰ ਵੱਧ ਕੇ ਕੀਤਾ। ਅਸੀਂ ਉਹਨੂੰ ਜਵਾਬ ਦੇਣ ਵਾਸਤੇ ਅੱਜ ਸਾਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਵਰਗੇ ਬੈਠੇ ਆ, MLA ਦੇ ਵਰਗੇ ਬੈਠੇ ਆ। ਅੱਜ ਦਾ ਇਹ ਸੁਨੇਹਾ ਸਾਡਾ ਜਿਹੜਾ ਉਹ ਕਹਿੰਦਾ ਸੀ ਇਹ ਰੇਲਾਂ ਰੋਕਦੇ ਨੇ ਜੀ, ਇਹ ਸੜਕਾਂ ਰੋਕਦੇ ਨੇ, ਇਹ ਪਾਈਪਲਾਈਨਾਂ ਰੋਕਦੇ ਨੇ, ਭਾਰਤਮਾਲਾ ਰੋਕਦੇ ਨੇ। ਆਹ ਦੇਖ ਲਓ ਤੁਸੀਂ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਇੱਕ ਵੀ ਸੜਕ ਅਸੀਂ ਨਾ ਪਹਿਲਾਂ ਰੋਕੀ ਹੈ, ਨਾ 5 ਤਰੀਕ ਨੂੰ ਰੋਕੀ ਹੈ। ਤੇ ਹਾਲਾਂਕਿ ਪ੍ਰਸ਼ਾਸਨ ਨੇ ਵੱਡੇ ਵੱਡੇ ਨਾਕੇ ਲਾ ਕੇ ਸੜਕਾਂ ਤੁਹਾਨੂੰ ਵਿਖਾਈਆਂ ਨੇ ਰੋਕਦੇ, ਪਰ ਜਨਤਾ ਨੂੰ ਹੈਰਾਨ ਕੀਤਾ ਸਰਕਾਰ ਨੇ। ਸਾਡਾ ਵਾਧੂ ਐਵੇਂ ਸਾਡੇ ਤੇ ਦੂਸ਼ਣ ਕਰਦਾ, ਇਸ ਕਰਕੇ ਅਸੀਂ ਉਸ ਗੱਲ ਦਾ ਜਵਾਬ ਦੇਣਾ ਹੈ।